ਲੈ ਜਾਵਾਂ ਹੈਂ, ਮੈਨੂੰ ਤਾਂ ਜਦੋਂ ਦਾ ਪਤਾ ਲੱਗਿਆ ਮੇਰੇ ਤਾਂ ਉਬਲਾ ਜੁਬਲੀ ਲੱਗੀ ਪਈ ਐ। ਦੇਖ ਲੈ, ਇਹ ਤਾਂ ਉਦੋਂ ਹੀ ਲੋਟ ਸੀ ਜਦੋਂ ਮੇਰੀ ਮਾਂ ਠੀਕ ਕਰਕੇ ਰੱਖਦੀ ਹੁੰਦੀ ਸੀ ਇਹਨੂੰ, ਹੈਂ, ਛਿੱਤਰ ਤੇ ਰੋਟੀ ਦਿੰਦੀ ਸੀ। ਹੁਣ ਮੇਰੀ ਮਾਂ ਮੁੱਕ ਗਈ, ਹੁਣ ਆਪ ਘਰ ਮੁਖਤਿਆਰਨ ਬਣੀ ਪਈ ਐ, ਨੂੰਹ ਨੂੰ ਸਿਆਣਦੀ ਨਹੀਂ। ਕੋਈ ਨਾ, ਮੈਂ ਜਾ ਕੇ ਕਰਦੀ ਆਂ ਇਹਨੂੰ ਸਿੱਧੀ। ਲੈ ਬੂਮਾ ਮਰ ਗਈ, ਸਿਉਨੇ ਵਰਗੀ ਬਹੂ ਐ, ਹੈਂ, ਹਜੇ ਦਿਨ ਕਿਹੜੇ ਹੋਏ ਐ ਇਹਨੂੰ ਵਿਆਹੀ ਨੂੰ, ਖੇਤਾਂ ਵਿੱਚ ਕਿਵੇਂ ਰੋਲੀ ਜਾਂਦੀ ਐ, ਜਿਵੇਂ ਸ਼ਰਮ ਨਹੀਂ ਆਉਂਦੀ। ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਨਾ ਗੱਲ ਸੁਣ, ਐਡੇ ਘਰ ਦੀ ਨੂੰਹ ਐ ਸੁੱਖ ਨਾਲ ਤੂੰ ਆ ਲੱਕੜਾਂ ਚੁਗਦੀ ਸੋਹਣੀ ਲੱਗਦੀ ਐ ਖੇਤਾਂ ਵਿੱਚ ਸਿੱਟੇ ਨੂੰ?
ਨਹੀਂ ਜੀ, ਉਹ ਨਹੀਂ ਗੱਲ ਹੈਗੀ, ਉਹ ਤਾਂ ਨਾ ਘਰੇ ਚਾਹੀਦੀਆਂ ਸੀ ਤਾਂ ਕਰਕੇ ਮੈਂ ਲੈਣ ਆ ਗਈ।
ਮੈਨੂੰ ਪਤਾ ਹੀ ਐ ਘਰੇ ਚਾਹੀਦੀਆਂ, ਸਿੱਟ ਦੇ ਇਹਨਾਂ ਨੂੰ।
ਉਹ ਤਾਂ ਠੀਕ ਆ ਆਂਟੀ ਜੀ, ਮੈਂ ਸਿੱਟ ਦਿੰਨੀ ਆ। ਤੁਸੀਂ ਕੌਣ? ਮੈਂ ਤੁਹਾਨੂੰ ਪਛਾਣਿਆ ਨਹੀਂ ਹੈਗਾ।
ਪੁੱਤ, ਤੂੰ ਨਹੀਂ ਮੈਨੂੰ ਜਾਣਦੀ, ਮੈਂ ਤੈਨੂੰ ਜਾਣਦੀ ਐ, ਮੈਂ ਬੰਟੂ ਦੀ ਭੂਆ ਐ।
ਹਾਂਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋ ਪੁੱਤ। ਤੇ ਨਾ ਤੂੰ ਆ ਲੱਕੜਾਂ ਕਾਹਦੇ ਵਾਸਤੇ ਚੱਕਦੀ ਫਿਰਦੀ ਐ?
ਹੋਰ ਠੀਕ ਹੋ ਤੁਸੀਂ? ਇਹ ਤਾਂ ਜੀ ਉਹੀ ਬਸ ਚੱਕਦੀ ਸੀ ਮੈਂ। ਚੱਲ ਆ ਜਾਓ ਫਿਰ ਘਰੇ ਤੁਸੀਂ।
ਹੈਂ, ਚੱਲ ਕੋਈ ਨਾ ਪੁੱਤ, ਮੈਂ ਘਰੇ ਆਈ ਐ।
ਹਾਂ।
ਤੇ ਗੱਲ ਸੁਣ ਮੇਰੀ।
ਹਾਂਜੀ।
ਕੰਡਿਆਂ 'ਚ ਦੱਸ ਕਿੱਥੇ ਹੱਥ ਮਾਰਦੀ ਫਿਰਦੀ ਐ? ਹੈਂ, ਪਹਿਲੀ ਗੱਲ ਤਾਂ ਤੂੰ ਮੈਨੂੰ ਐਂ ਦੱਸ, ਹੈਂ, ਨਾ ਆ ਸੁੰਨੇ ਹੱਥ ਲਈ ਫਿਰਦੀ ਐ, ਹਜੇ ਹੁਣ ਵਿਆਹੀ ਐ ਤੂੰ।
ਹੂੰ। ਉਹ ਤਾਂ ਨਾ ਜੀ ਬਸ ਕੰਮ ਜਿਹਾ ਕਰਦੀ ਨੇ, ਰਾਤ ਮੈਨੂੰ ਨਾ ਗਰਮੀ ਜੀ ਬਾਹਲੀ ਜ਼ਿਆਦਾ ਆਈ, ਉਦੋਂ ਲਾ ਤੇ ਤੇ ਮੁੜ ਕੇ ਸੁਬਾਹ ਚੂੜਾ ਪਾਉਣਾ ਭੁੱਲ ਗਈ ਮੈਂ, ਨਹੀਂ ਅੱਗੇ ਤਾਂ ਮੇਰੇ ਪਾਇਆ ਹੁੰਦਾ।
ਪਤਾ ਹੈ ਪੁੱਤ ਮੈਨੂੰ, ਇਹ ਨਾ ਸੱਸ ਲੱਖਣ ਦਿੰਦੀ ਹੁੰਦੀ ਐ ਵੀ ਧੀਏ ਆਹ ਕੰਮ ਆਏ ਨਹੀਂ ਆਏ ਕਰਨਾ ਹੈ। ਪਹਿਲਾਂ ਤਾਂ ਉਹਨੂੰ ਸ਼ਰਮ ਨਹੀਂ ਆਉਂਦੀ, ਸਵਾ ਮਹੀਨਾ ਚੂੜਾ ਤਾਂ ਉਹੀ ਨਹੀਂ ਲਾਹੀਂਦਾ ਹੁੰਦਾ।
ਦੇਖੋ ਜੀ, ਉਹ ਤਾਂ ਮੇਰੀ ਗਲਤੀ ਹੈ, ਉਹਨਾਂ ਦੀ ਨਹੀਂ ਹੈਗੀ ਹਨਾ। ਐਵੇਂ ਤੁਸੀਂ ਉਹਨਾਂ ਨੂੰ ਨਾ ਕਹਿਣ ਲੱਗ ਜੇ ਭੂਆ ਜੀ, ਫਿਰ ਗੁੱਸਾ ਕਰਨਗੇ। ਉਹਨਾਂ ਨੇ ਕਿਹੜਾ ਮੈਨੂੰ ਕਿਹਾ ਸੀ ਚੂੜਾ ਲਾ ਦੇ।
ਪੁੱਤ, ਚਾਹੇ ਉਹਨੇ ਕਿਹਾ ਨਹੀਂ ਸੀ, ਜੇ ਤੂੰ ਲਾਉਂਦੀ ਵੀ ਸੀ ਤਾਂ ਵੀ ਉਹ ਮੱਤ ਦਿੰਦੀ ਵੀ ਨਾ ਧੀਏ ਸਵਾ ਮਹੀਨਾ ਚੂੜਾ ਨਹੀਂ ਲਾਉਣਾ, ਉਦੋਂ ਬਾਅਦ ਵਧਾਉਂਗੀ ਮੈਂ। ਉਹਨੇ ਕੁਛ ਵੀ ਨਹੀਂ ਸੋਚਿਆ।
ਭੂਆ ਜੀ, ਉਹ ਤਾਂ ਹੈ ਹੀ ਨਹੀਂ ਸੀਗੇ ਰੂਮ ਦੇ ਵਿੱਚ, ਬਸ ਮੈਨੂੰ ਨਾ ਘਬਰਾਹਟ ਜੀ ਹੋਈ ਗਰਮੀ ਜੀ, ਪਤਾ ਨਹੀਂ ਕਿਉਂ ਬਾਹਲੀ ਜ਼ਿਆਦੇ, ਤੇ ਮੈਂ ਇੱਕਦਮ ਹੀ ਲਾਤਾ। ਮੈਂ ਵੀ ਨਹੀਂ ਕੁਛ ਸੋਚਿਆ। ਨਹੀਂ, ਮੈਂ ਵੀ ਪਹਿਲਾਂ ਬਥੇਰਾ ਸੋਚਦੀ ਸੀ ਵੀ ਚੂੜਾ ਲਾਉਣਾ ਨਹੀਂ ਚਾਹੀਦਾ, ਰਾਤ ਤਾਂ ਪਤਾ ਹੀ ਨਹੀਂ ਕੀ ਠੀਕਰਾ ਜਾਂ ਮੂਧਾ ਵੱਜ ਗਿਆ, ਬਸ ਮੈਂ ਤਾਂ ਉਹੀ ਲਾਤਾ, ਇਹੋ ਜਿਹੀ ਕੋਈ ਗੱਲ ਨਹੀਂ ਭੂਆ।
ਧੀਏ, ਤੂੰ ਆ ਪਰਦੇ ਜੇ ਨਾ ਪਾ, ਮੈਨੂੰ ਸਾਰਾ ਪਤਾ ਲੱਗ ਗਿਆ ਜਿਹੜੀਆਂ ਕਰਤੂਤਾਂ ਤੁਹਾਡੇ ਨਾਲ ਕਰਦੀ ਐ। ਨਾ ਤਾਂ ਤੈਨੂੰ ਸਿਲੰਡਰ ਤੇ ਰੋਟੀ ਬਣਾਉਣ ਦੇਵੇ, ਨਾ ਤੈਨੂੰ ਰਸੋਈ ਵੱਲ ਜਾਣ ਦੇਵੇ, ਆ ਚੁੱਲ੍ਹੇ ਤੇ ਮੱਥਾ ਮਾਰਦੀ ਐ ਤੂੰ।
ਭੂਆ ਜੀ ਦੇਖੋ, ਗਲਤੀ ਤਾਂ ਮੇਰੀ ਭਰਜਾਈ ਦੀ ਸੀ ਹਨਾ, ਤੇ ਸਜ਼ਾ ਉਹਦੀ ਬਸ ਹੁਣ ਮੈਨੂੰ ਮਿਲੀ ਜਾਂਦੀ ਹੈ, ਤੇ ਮੈਨੂੰ ਤਾਂ ਉਹ ਭੁਗਤਣੀ ਪੈਣੀ ਹੈ ਚੁੱਪ ਚਾਂਦ, ਕਿਉਂਕਿ ਆਇਆ ਨਾ ਪਹਿਲਾਂ ਜੇ ਉਹਨਾਂ ਨੇ ਗਲਤੀਆਂ ਕੀਤੀਆਂ ਤਾਂ ਹੀ ਮੂਹਰੇ ਆਈਆਂ ਅੱਜ ਮੇਰੇ।
ਪੁੱਤ, ਇਹ ਵੀ ਉਹਨੂੰ ਸੋਚਣਾ ਸੀ, ਤੂੰ ਤਾਂ ਉਹਦੀ ਜਾਨ ਬਚਾਈ ਸੀ, ਇਹਦੇ ਵਿੱਚ ਕੀ ਮਾੜਾ ਕਰਤਾ ਸੀ? ਹੈਂ, ਉਹ ਇਹੋ ਜਿਹੀਆਂ ਗੱਲਾਂ ਕਰਦੀ ਐ ਤੇਰੇ ਨਾਲ।
ਉਹ ਤਾਂ ਠੀਕ ਹੈ ਜੀ, ਪਰ ਹੁਣ ਉਹਨਾਂ ਨੂੰ ਕੌਣ ਸਮਝਾਵੇ? ਜਦੋਂ ਮੈਂ ਤਾਂ ਦੋ ਤਿੰਨ ਵਾਰੀ ਉਹਨਾਂ ਨੂੰ ਦੱਸਤਾ, ਉਹ ਗੱਲ ਉਹ ਸੁਣਨ ਨੂੰ ਤਿਆਰ ਹੀ ਨਹੀਂ। ਉਹ ਤਾਂ ਨਾ ਬਸ ਜਦੋਂ ਮੈਂ ਇਹ ਗੱਲ ਕੋਈ ਕਈ ਵਾਰ ਕਹਿ ਵੀ ਦਿੰਨੀ ਆ, ਫਿਰ ਮੈਨੂੰ ਬਸ ਪਿਛਲੇ ਓੜਮੇ ਕੋੜਮੇ ਨੂੰ ਫੜ ਲੈਂਦੇ ਆ ਵੀ ਤੁਹਾਡਾ ਤਾਂ ਓੜਮਾ ਕੋੜਮਾ ਹੀ ਇਹੋ ਜਿਹਾ, ਤੁਸੀਂ ਤਾਂ ਸਾਰੇ ਹੀ ਮਾੜੇ ਹੋ। ਫਿਰ ਮੈਂ ਚੁੱਪ ਕਰ ਜਾਂਦੀ ਆ ਵੀ ਇੱਕ ਬੰਦਾ ਤਾਂ ਹੁੰਦਾ ਇਹੋ ਜਿਹਾ, ਵੀ ਆਪਾਂ ਕਾਹਨੂੰ ਘਰੇ ਕਲੇਸ਼ ਪਾਉਣਾ।
ਨਾ ਪੁੱਤ, ਆ ਚੁੱਪ ਕਰਕੇ ਕਿੰਨਾ ਕੁ ਚਿਰ ਗੱਲਾਂ ਸਹੇਂਗੀ ਇਹਦੀਆਂ? ਇੱਕ ਦਿਨ ਤਾਂ ਤੈਨੂੰ ਬੋਲਣਾ ਪਊਗਾ।
ਗੱਲ ਤਾਂ ਇਹ ਹੈ ਜੀ, ਬੋਲਾਂ ਵੀ ਤਾਂ ਕਿਹਦੇ ਨਾਲ ਬੋਲਾਂ, ਆਖਰ ਨੂੰ ਮੇਰੀ ਮਾਂ ਆ ਗਈ ਹੈ ਨਾ, ਤੇ ਵੀ ਆਏਂ ਆ ਚੱਲ ਬੰਟੂ ਦਾ ਵੀ ਕੌਣ ਆ ਦੁਨੀਆ 'ਚ, ਉਹਦੀ ਮਾਂ ਦਾ ਹੀ ਉਹਨੂੰ ਸਹਾਰਾ। ਜੇ ਮੈਂ ਅੱਜ ਉਹਦੇ ਮੂਹਰੇ ਬੋਲਣ ਲੱਗ ਗਈ, ਕੱਲ੍ਹ ਨੂੰ ਬੰਟੂ ਵੀ ਕਿਤੇ ਨਾ ਕਿਤੇ ਮੇਰੇ ਨਾਲ ਗੁੱਸੇ ਹੋਊਗਾ ਤੇ ਫਿਰ ਕਹਿੰਦੇ ਹੁੰਦੇ ਘਰ ਦੇ ਵਿੱਚ ਕਲੇਸ਼ ਹੀ ਵਧਣਾ। ਮੈਂ ਤਾਂ ਤਾਂ ਕਰਕੇ ਚੁੱਪ ਆ।
ਪੁੱਤ ਤੂੰ ਸਿਆਣੀ ਐ, ਠੀਕ ਐ, ਸਿਆਣੇ ਘਰ ਦੀ ਧੀ ਐ ਜਿਹੜੀ ਐਡੀ ਲੰਮੀ ਸੋਚ ਸੋਚਦੀ ਐ, ਪਰ ਉਹ ਤਾਂ ਨਹੀਂ ਸੋਚਦੀ ਵੀ ਮੇਰੇ ਨੌ ਪੁੱਤ ਐ।
ਬਸ ਉਹੀ ਤਾਂ ਗੱਲ ਆ ਜੀ, ਮੈਂ ਤਾਂ ਇਹੀ ਸੋਚ ਲੈਂਦੀ ਹਾਂ ਵੀ ਚੱਲ ਇਹਨਾਂ ਦੀ ਉਮਰ ਵੱਡੀ ਹੋ ਗਈ ਤਾਂ ਜਾਂ ਬੀ ਪੀ ਵਾਧੇ ਕਰਕੇ ਇਹ ਪ੍ਰੋਬਲਮ ਆ ਜਾਂਦੀਆਂ ਵੱਡੇ ਹੋਇਆਂ ਨੂੰ, ਵੀ ਘਬਰਾਹਟ ਮੰਨੀ ਜਾਂਦੇ ਬੋਲੀ ਜਾਂਦੇ ਆ। ਇਸੇ ਕਰਕੇ ਮੇਰਾ ਤਾਂ ਨਾ ਭੂਆ ਜੀ ਕਦੇ ਨਾ ਬਲੱਡ ਨਹੀਂ ਵਧਿਆ ਸੀ। ਆ ਜਿਹੜੀ ਮੈਨੂੰ ਘਬਰਾਹਟ ਹੋਈ ਹੈ ਨਾ, ਸਾਰੀ ਟੈਨਸ਼ਨ ਲੈ ਲੈ ਕੇ ਹੋਈ ਸੀ।
ਪੁੱਤ ਇਹਨੂੰ ਕੁਛ ਨਹੀਂ ਹੋਇਆ, ਇਹਦੇ ਲੱਛਣਾਂ ਨੂੰ ਸਭ ਜਾਣਦੀ ਆ ਮੈਂ। ਹੈਂ, ਇਹ ਸ਼ੁਰੂ ਤੋਂ ਜਦੋਂ ਮੇਰੀ ਮਾਂ ਇਹਨੂੰ ਠੀਕ ਕਰਕੇ ਰੱਖਦੀ ਸੀ ਨਾ, ਉਦੋਂ ਐਨ ਤੱਕਲੇ ਵਾਂਗੂ ਸਿੱਧੀ ਸੀ। ਹੁਣ ਇਹ ਜਦੋਂ ਮਰ ਗਈ, ਹੁਣ ਅਸੀਂ ਕਦੇ ਕਦਾਈ ਆਉਨੇ ਆ।
ਹਾਂਜੀ ਭੂਆ ਜੀ, ਇਹ ਤਾਂ ਹੈਗਾ, ਕੁੜੀਆਂ ਤਾਂ ਕਹਿੰਦੇ ਹੁੰਦੇ ਆ ਸਦਾ ਹੀ ਪਰਦੇਸਣਾ ਹੁੰਦੀਆਂ, ਜਦੋਂ ਵਿਆਹੀਆਂ ਜਾਂਦੀਆਂ ਫਿਰ ਤਾਂ ਪੱਕੇ ਤੌਰ ਤੇ ਹੀ ਹੋ ਜਾਂਦੀਆਂ, ਸਬੱਬੀ ਗੇੜਾ ਵੱਜਦਾ ਪੇਕੇ ਆਪਦੇ।
ਉਹੀ ਤਾਂ ਗੱਲ ਹੈ। ਠੀਕ ਹੈ ਪੁੱਤ, ਗੱਲ ਸੁਣ, ਹੁਣ ਮੈਂ ਇੱਥੇ ਹੀ ਐ, ਚਾਰ ਦਿਨ ਰਹਿ ਕੇ ਜਾਊਂ, ਤੇ ਨਾਲੇ ਮੈਂ ਕਹੂੰਗੀ ਵੀ ਤੇਰਾ ਮਤਲਬ ਕੀ ਹੈ, ਇਹਨੂੰ ਚੁੱਲ੍ਹੇ ਤੇ ਰੋਟੀ ਪਕਾਉਣ ਦਿੰਨੀ ਆ, ਇਹ ਗੈਸ ਤੇ ਰੋਟੀ ਬਣਾਇਆ ਕਰੂਗੀ।
ਹੂੰ। ਦੇਖੋ ਭੂਆ ਜੀ, ਮੈਂ ਨਾ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਤੁਸੀਂ ਨਾ ਪਿਆਰ ਨਾਲ ਸਮਝਾ ਲਿਓ ਵੀ ਐਵੇਂ ਕਈ ਵਾਰ ਗੱਲ ਵੱਧ ਨਾ ਜਾਵੇ, ਘਰੇ ਕਲੇਸ਼ ਨਾ ਪੈ ਜੇ।
ਧੀਏ ਤੂੰ ਟੈਨਸ਼ਨ ਨਾ ਲੈ, ਤੂੰ ਡਰ ਨਾ ਕਿਸੇ ਗੱਲੋਂ, ਮੈਂ ਆਪੇ ਗੱਲ ਕਰੂੰਗੀ ਆਪਦੇ ਹਿਸਾਬ ਨਾਲ। ਹੂੰ,
ਹਾਂਜੀ, ਬਸ ਮੈਂ ਤਾਂ ਇਹ ਕਹਿੰਦੀ ਹਾਂ ਵੀ ਸਾਡੇ ਪਰਿਵਾਰ 'ਚ ਨਾ ਬਸ ਏਕਤਾ ਜੀ ਬਣ ਜੇ, ਉਹ ਜ਼ਰੂਰ ਬਣਾ ਕੇ ਜਾਇਓ ਤੁਸੀਂ।
ਚੱਲ ਕੁਛ ਨਹੀਂ ਹੁੰਦਾ, ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਇੱਥੇ ਹੀ ਆ, ਹੌਲੀ ਹੌਲੀ ਸਭ ਕੁਝ ਠੀਕ ਕਰ ਦੂੰਗੀ। ਆ ਜਾ ਘਰੇ ਚੱਲੀਏ।
ਹਾਂਜੀ ਭੂਆ ਜੀ, ਆਪਾਂ ਇੱਥੇ ਸਾਰੀਆਂ ਗੱਲਾਂ ਕਰ ਲਈਆਂ, ਹੁਣ ਮੈਂ ਤੁਹਾਨੂੰ ਜਾ ਕੇ ਚਾਹ ਪਾਣੀ ਦਾ ਕਰਾਂ ਇੰਤਜ਼ਾਮ।
ਹਾਂ ਆ ਜਾ ਪੁੱਤ, ਆ ਜਾ, ਆ ਜਾ ਪੁੱਤ।
ਆ ਜਾਓ। ਚਲੋ ਜੀ।
ਨਾਲੇ ਮੇਰੀ ਗੱਲ ਸੁਣ, ਤੈਨੂੰ ਕੋਈ ਲੋੜ ਨਹੀਂ ਉਧਰ ਚੁੱਲ੍ਹੇ ਤੇ ਮੱਥਾ ਮਾਰਨ ਦੀ, ਇੱਧਰ ਤੂੰ ਗੈਸ ਤੇ ਚਾਹ ਪਾਣੀ ਕਰ ਤੇ ਮੈਂ ਆਪੇ ਗੱਲ ਕਰਦੀ ਆ ਉਹਦੇ ਨਾਲ, ਤੂੰ ਬੋਲੀ ਨਾ ਬਸ।
ਹਾਂਜੀ। ਠੀਕ ਆ ਭੂਆ ਜੀ। ਨਹੀਂ ਭੂਆ ਜੀ, ਨਹੀਂ ਬੋਲ।
ਆਏ ਹਾਏ, ਗਰਮੀ ਵਾਲੀ ਹੋ ਰਹੀ।
ਲੈ ਆ ਬੈਠੀ ਆ ਮਾਂ ਨਾਲ ਨਹਾ ਧੋ ਕੇ, ਸ਼ਰਮ ਮੰਨ ਮਾੜੀ ਮੋਟੀ।
ਕਿਉਂ, ਕੀ ਹੋ ਗਿਆ ਬੀਬੀ ਨੰਦ ਦੇ?
ਨੀ ਬਹੂ ਉਹ ਖੇਤਾਂ 'ਚ ਫਿਰਦੀ ਆ ਲੱਕੜਾਂ ਚੁਗਦੀ, ਕੁਛ ਤਾਂ ਸੋਚ ਤੂੰ, ਸਿਖਰ ਦੁਪਹਿਰੇ ਤੋਰੀ ਫਿਰਦੀ ਆ ਬਾਹਰ ਉਹਨੂੰ।
ਤੇ ਚੁਗਦੀ ਆ ਚੁਗੀ ਚੱਲੇ, ਮੇਰੀ ਸਿਹਤ ਤੇ ਕੀ ਅਸਰ ਹੈ?
ਅੱਛਾ ਨੀ ਨਹੁੰ ਤਾਂ ਤੇਰੀ ਵੱਜੂਗੀ, ਤੇਰੀ ਸਿਹਤ ਤੇ ਕੀ ਅਸਰ ਹੈ, ਗੱਲਾਂ ਦੇਖ ਕਰਦੀ ਐ।
ਵੀ ਮੈਂ ਨਹੀਂ ਭੈਣੇ ਉਹਨੂੰ ਨੂੰਹ ਮੰਨਦੀ। ਬੀਬੀ ਨੰਦ ਤੇ ਮੈਂ ਤੈਨੂੰ ਵੀ ਦੱਸਦਾ ਵੀ ਮੈਂ ਉਹਨੂੰ ਨੂੰਹ ਨੂੰ ਨਹੀਂ ਮੰਨਦੀ।
ਕਿਉਂ, ਕੀ ਗੱਲ, ਤੇਰਾ ਮੁੰਡਾ ਹੈ ਨਹੀਂ?
ਮੁੰਡਾ ਤਾਂ ਮੇਰਾ ਸੀ, ਹੁਣ ਤਾਂ ਉਹਦਾ ਬਣ ਕੇ ਬੈਠ ਗਿਆ। ਜੇ ਮੇਰਾ ਹੁੰਦਾ ਮੈਂ ਇੱਥੇ ਨਾ ਬੈਠੀ ਹੁੰਦੀ ਇਕੱਲੀ।
ਆ ਤੇਰੀਆਂ ਕਰਤੂਤਾਂ ਨੇ ਕਰਿਆ ਉਹਦਾ ਹੈ। ਬਸ ਜਦੋਂ ਤੂੰ ਆਰਾ ਲਾਈ ਜਾਨੀ ਆਰਾ ਲਾਈ ਜਾਨੀ, ਅਗਲਾ ਤੀਵੀਂ ਦਾ ਤਾਂ ਬਣੂਗਾ ਹੀ।
ਫਿਰ ਬੀਬੀ ਨੰਦ ਦੇ ਮੇਰੇ ਮੂੰਹ ਚੋਂ ਸੱਚੀਆਂ ਨਿਕਲਣੀਆਂ। ਉਹਦੇ ਪੇਕਿਆਂ ਨੇ ਕਰਤੂਤ ਥੋੜੀ ਖਲਿਆਰੀ ਐ। ਕਾ ਮੇਰੇ ਪੁੱਤ ਨੂੰ ਗਏ ਨੂੰ ਜ਼ਹਿਰ ਦੇ ਕੇ ਮਾਰਦੀ ਸੀ ਉਹਦੀ ਭਰਜਾਈ।
ਨਹੀਂ ਉਹਨੇ ਤਾਂ ਕੁਛ ਹੀ ਕਰ ਲਿਆ ਉਹਦੇ ਪੇਕਿਆਂ ਨੇ ਤਾਂ, ਠੀਕ ਹੈ, ਕਰਤੂਤਾਂ ਕਰੀਆਂ ਚਾਹੇ ਨਾ ਕਰੀਆਂ, ਨਹੁੰ ਤਾਂ ਤੇਰੀ ਠੀਕ ਹੈ ਨਾ, ਇਹ ਤਾਂ ਨਹੀਂ ਤੇਰੇ ਨਾਲ ਕੁਛ ਕਰਦੀ।
ਜਦੋਂ ਮੈਂ ਉਹਨਾਂ ਦਾ ਰਿਸ਼ਤਾ ਲੈਣਾ ਹੀ ਨਹੀਂ ਸੀ, ਮੈਂ ਤਾਂ ਆਪਦੇ ਪੁੱਤ ਨੂੰ ਹੋਰ ਵਿਆਹੁਣਾ ਸੀ। ਵਾਰੀ ਵਾਰੀ ਇੱਥੇ ਆ ਕੇ ਕਿਉਂ ਮੇਰੇ ਘਰੇ ਆ ਕੇ ਆਹੀ ਗੱਲ ਕਹਿੰਦੇ ਆ?
ਅੱਛਾ ਹੋਰ ਕਿਤੇ ਵਿਆਹੁਣਾ ਸੀ, ਹੋਰ ਤੈਨੂੰ ਬਾਹਲੇ ਚੰਗੇ ਮਿਲ ਜਾਂਦੇ।
ਲੈ ਐਦੂ ਤਾਂ ਚੰਗੀ ਮਿਲਦੀ, ਹੁਣ ਤਾਂ ਮੇਰੇ ਮੂਹਰੇ ਆਹੀ ਗੱਲ ਘੁੰਮੀ ਜਾਂਦੀ ਐ ਵੀ ਇਹ ਤਾਂ ਮੇਰੇ ਦੁਸ਼ਮਣ ਐ।
ਆ ਲੱਛਣ ਕਰਦੀਆਂ ਨਾ, ਨਹੀਂ ਤਗੜੇ ਘਰ ਦੀ ਕਹਿਣੀ ਆ, ਕੱਟਣਾ ਤੂੰ ਉਹਦੇ ਨਾਲ ਵੀ ਨਹੀਂ ਸੀ। ਇਹ ਤਾਂ ਮੇਰੀ ਮਾਂ ਹੀ ਚੰਗੀ ਸੀ ਜਿਹੜੀ ਤੈਨੂੰ ਇਹੋ ਜਿਹੀ ਨੂੰ ਰੱਖ ਲਿਆ।
ਫਿਰ ਬੀਬੀ ਨਣਦੇ ਮੇਰੀ ਗੱਲ ਸੁਣ, ਤੂੰ ਤਾਂ ਮੇਰਾ ਕਰਦੀ ਸੀ ਨਾ, ਮੈਨੂੰ ਤਾਂ ਹੁਣ ਵਾਰੀ-ਵਾਰੀ ਉਹਨੂੰ ਦੇਖ ਕੇ ਇੱਕ ਹੀ ਗੱਲ ਯਾਦ ਆਈ ਜਾਂਦੀ ਹੈ ਜਿਹੜੀ ਮੈਂ ਤੈਨੂੰ ਪਹਿਲਾਂ ਦੱਸੀ ਹੈ।
ਤੇਰੇ ਤਾਂ ਆਉਣੀ ਐ ਇੱਕੋ ਹੀ ਗੱਲ ਯਾਦ ਆ, ਤੂੰ ਤਾਂ ਭੁੱਲ ਜਾਏਂਗੀ ਸਾਰੀਆਂ ਗੱਲਾਂ। ਲੱਛਣ ਦੇ ਕਰਦੀ ਐ।
ਬੀਬੀ ਨਣਦੇ ਮੇਰੀ ਗੱਲ ਸੁਣ ਲਾ, ਤੂੰ ਐਵੇਂ ਨਾ ਫਿਰ ਮਰੇ ਪਿਆਂ ਦੀ ਸਵਾਹ ਉਛਾਲਣ ਵਾਲੀ ਗੱਲ ਐ। ਫਿਰ ਤੇਰੀ ਮਾਂ ਕਿਹੜਾ ਭੈਣੇ ਬੀਬੀ ਨਣਦੇ ਘੱਟ ਕਰਦੀ ਸੀ ਮੇਰੇ ਨਾਲ, ਕੁੱਤੇ ਬਿੱਲਿਆਂ ਵਰਗੀ ਜੂਨ ਸੀ।
ਉਦੋਂ ਹੀ ਤੂੰ ਚੰਗੀ ਰਹਿੰਦੀ ਸੀ, ਹੁਣ ਜਦ ਤੈਨੂੰ ਐਸ਼ ਕਰਾਉਂਦੇ ਨਾ, ਨਹਾ ਧੋ ਕੇ ਵਧੀਆ ਕੱਪੜੇ ਪਾ ਕੇ ਮੰਜੇ ਤੇ ਬੈਠੀਆਂ, ਇਹ ਤੇਥੋਂ ਕਰਵਾਈ ਨਹੀਂ ਜਾਂਦੀ।
ਉਹ ਤਾਂ ਬੀਬੀ ਨਣਦੇ ਤੇਰਾ ਕਰਕੇ ਬਸ ਗਈ ਇਸ ਘਰ 'ਚ, ਹੈਂ ਤੂੰ ਮੇਰੇ ਹੱਕ ਨੂੰ ਚੰਗੀ ਸੀ, ਪਰ ਆ ਤਾਂ ਮੈਨੂੰ ਹੁਣ ਲੱਗਦਾ ਮੇਰਾ ਪੁੱਤ ਵੀ ਮੇਰੇ ਹੱਕ ਨੂੰ ਚੰਗਾ ਨਹੀਂ।
ਚੰਗਾ ਨਹੀਂ? ਤੇਰਾ ਪੁੱਤ ਤਾਂ ਬਥੇਰਾ ਚੰਗਾ ਹੈ, ਜਦੋਂ ਸਾਡੇ ਵਰਗਿਆਂ ਦੀ ਆਈਆਂ ਦੀ ਕਦਰ ਕਰਦਾ, ਤੇਰੀ ਕਿਉਂ ਨਹੀਂ ਕਰੇ?
ਜਦੋਂ ਮੇਰੇ ਆਖੇ ਹੀ ਨਹੀਂ ਲੱਗਿਆ, ਜਦੋਂ ਮੈਂ ਇਹਨੂੰ ਕਿਹਾ ਸੀ ਵੀ ਪੁੱਤ ਆਹ ਰਾਹ ਨਹੀਂ ਪੈਣਾ, ਵਾਰੀ-ਵਾਰੀ ਉੱਥੇ ਹੀ ਜਾ ਜਾ ਢੁਕਦਾ ਸੀ ਉਹਨਾਂ ਨੂੰ।
ਅੱਛਾ ਨਾ ਹੁਣ ਤੂੰ ਚਾਹੁੰਦੀ ਕੀ ਐ, ਤੂੰ ਮੈਨੂੰ ਐਂ ਦੱਸ।
ਫਿਰ ਮੈਂ ਤਾਂ ਇੱਕ ਹੀ ਗੱਲ ਚਾਹੁੰਦੀ ਹਾਂ, ਵੇਖ ਬੀਬੀ ਨਣਦੇ ਆਪਦਾ ਛਤੜੇ 'ਚ ਰਹੀ ਜਾਣਾ ਰਹੀ ਚੱਲਣ, ਭਾਈ ਕੋਠੀ 'ਚ ਤਾਂ ਮੈਂ ਉਹਨੂੰ ਪੈਰ ਨਹੀਂ ਪਾਉਣ ਦਿੰਦੀ।
ਅੱਛਾ ਇਹ ਗੱਲ ਐ ਫਿਰ।
ਫਿਰ ਹੋਰ ਬੀਬੀ ਨਣਦੇ ਹੋਰ ਮੈਂ ਕੀ ਕਰਾਂ, ਦੁਖੀ ਹੋਈ ਪੁੱਤ ਦੇ ਮਗਰ ਲੱਗ ਕੇ ਉਹਨੂੰ ਘਰੇ ਵੀ ਰੱਖ ਲਿਆ।
ਕੰਨ ਖੋਲ ਕੇ ਨਾ ਇੱਕ ਗੱਲ ਸੁਣ ਲੈ, ਆ ਸੰਮਣ ਆਉਣ ਵਾਲੇ ਐ, ਮੇਰਾ ਵੀ ਹਿੱਸਾ ਲੈ ਕੇ ਜਾਊਂ ਮੈਂ ਵੰਡਾ ਕੇ।
ਲੈ ਬੀਬੀ ਨਣਦੇ ਤੂੰ ਕਮਲ ਮਾਰਦੀ ਐ, ਤੇਰੇ ਨਾਲ ਮੈਂ ਕੋਈ ਫਰਕ ਰੱਖਿਆ? ਸੰਮਣ ਭੇਜਣ ਵਾਲੀ ਇਹ 'ਚ ਕੀ ਗੱਲ ਐ? ਜਾਂ ਤਾਂ ਤੂੰ ਐਂ ਕਹਿ ਵੀ ਮੇਰੀ ਭਰਜਾਈ ਭਾਈ ਮੇਰੇ ਗਈ ਦਾ ਮਾਣ ਤਾਣ ਨਹੀਂ ਕਰਦੀ, ਤੇਰੇ ਪਹਿਲੇ ਬੋਲ ਤੇ ਜੇ ਉਂਗਲ ਧਰਵਾਵਾਂ ਸੂਟ ਦਿੰਨੀ ਐ ਤੈਨੂੰ।
ਮੈਨੂੰ ਸੂਟਾਂ ਦੀ ਕੋਈ ਲੋੜ ਨਹੀਂ ਹੈ, ਜਦੋਂ ਆ ਕੱਲ ਨੂੰ ਵਿਆਹ ਕੇ ਲਿਆਂਦੀ ਐ, ਅੱਜ ਖੇਤਾਂ 'ਚ ਫਿਰਦੀ ਐ, ਟਾਈਮ ਹੈਗਾ ਅੱਜ ਕੱਲ ਨੂੰਹ ਧੀ ਨੂੰ ਖੇਤਾਂ 'ਚ ਤੋਰਨ ਦਾ?
ਫਿਰ ਉਹਦਾ ਬੰਦਾ ਆਪਦੇ ਹਿੱਕ ਤੇ ਜ਼ੋਰ ਤੇ ਲਿਆਇਆ ਨਾ ਤੋਰੇ, ਉਹਨੂੰ ਕੰਜਰ ਨੂੰ ਸ਼ਰਮ ਚਾਹੀਦੀ ਐ, ਤੂੰ ਉਹਨੂੰ ਸਮਝਾ ਉਹਦੇ ਖਾਨੇ ਪਾ।
ਨਾ ਜਦੋਂ ਤੈਨੂੰ ਵਿਆਹ ਕੇ ਲਿਆਂਦੀ ਸੀ, ਮੇਰਾ ਭਰਾ ਜਾਂ ਮੇਰੀ ਮਾਂ ਪਿਓ ਕਿੰਨਾ ਕੁ ਤੈਨੂੰ ਬਾਹਰ ਤੋਰਦੇ ਸੀ ਦੱਸੀ? ਘਰੇ ਬੈਠੀ ਨੂੰ ਸਭ ਚੀਜ਼ਾਂ ਹਾਜ਼ਰ ਹੁੰਦੀਆਂ ਸੀ ਤੈਨੂੰ।
ਤੁਹਾਡੀ ਸਹਿਮਤੀ ਨਾਲ ਆਈ ਸੀ ਬੀਬੀ ਨੰਦ, ਤੁਸੀਂ ਮੈਨੂੰ ਵੇਖਣ ਗਈਆਂ, ਤੁਹਾਨੂੰ ਭਾਈ ਸਾਡਾ ਘਰ ਕੋਈ ਬਾਹਰ ਚੰਗਾ ਲੱਗਿਆ, ਤੁਸੀਂ ਕਿਹਾ ਵੀ ਸਾਡੇ ਕੁੜੀ ਪਸੰਦ ਹੈ। ਜਦੋਂ ਮੈਂ ਸ਼ਗਨ ਪਏ ਤੋਂ ਬਾਅਦ ਵੀ ਇਹਨਾਂ ਨੇ ਆਹ ਹਰਕਤ ਕਰੀ ਹੈ ਤਾਂ ਮੈਂ ਤਾਂ ਸਿੱਧਾ ਜਵਾਬ ਦੇਤਾ। ਜੇ ਤੇਰਾ ਪੁੱਤ ਨਾਲ ਆਏ ਹੁੰਦੀ ਨਾ ਬੀਬੀ ਨੰਦ, ਫਿਰ ਆਪਦੇ ਹਿੱਕ ਤੇ ਹੱਥ ਰੱਖ ਕੇ ਵੇਖ।
ਨਹੀਂ ਇਹ ਵੀ ਆਪਦਾ ਹੀ ਐ, ਇਹ ਕਿਹੜਾ ਬਗਾਨਾ ਹੈ? ਹਿੱਕ ਤੇ ਹੱਥ ਧਰ ਕੇ ਦੇਖ ਨਾ, ਇਹਦੇ 'ਚ ਕੀ ਨੁਕਸ ਹੈ? ਐਡੀ ਸੋਹਣੀ ਸੁਨੱਖੀ ਕੁੜੀ ਐ, ਐਡੀ ਨਰਮ ਸੁਭਾਅ ਦੀ ਐ।
ਮੈਂ ਤੈਨੂੰ ਕਦੋਂ ਆਖਿਆ ਵੀ ਇਹ ਕੁੜੀ ਚ ਨੁਕਸ ਹੈ?
ਹਾਂ।
ਇਹਦੇ ਪੇਕੇ ਕੰਜਰ ਨਹੀਂ ਕਿਸੇ ਕੰਮ ਦੇ।
ਨਹੀਂ ਪੇਕਿਆਂ ਨਾਲ ਨਾ ਵਰਤ ਫਿਰ ਤੂੰ, ਨਹੀਂ ਵਰਤਦੀ ਤਾਂ ਪੇਕੇ ਨਹੀਂ ਕਿਸੇ ਕੰਮ ਦੇ, ਇਹਦੇ ਨਾਲ ਤਾਂ ਨਾ ਤੂੰ ਐਂ ਕਰ।
ਫਿਰ ਮੇਰੇ ਮਨ 'ਚ ਵੀ ਫਿਰ ਬੀਬੀ ਨੰਦ ਦੇ ਗੁੱਸਾ ਹੀ ਹੈ, ਮੈਂ ਤਾਂ ਗੁੱਸੇ ਦਾ ਕਰਕੇ ਹੀ ਇਹ ਚੀਜ਼ਾਂ ਕਰਦੀ ਹਾਂ।
ਗੁੱਸਾ ਤਾਂ ਤੇਰਾ ਨਾ ਮਿੰਟਾਂ 'ਚ ਠੰਡਾ ਹੋ ਜਾਊਗਾ, ਕਿਹੜੀਆਂ ਗੱਲਾਂ ਕਰਦੀ ਆਂ ਤੂੰ? ਨਾ ਕੋਈ ਚਾਹ ਦਾ ਨਾ ਕੋਈ ਪਾਣੀ ਦਾ। ਉਹ ਦੇਖ ਲੈ ਕਿੰਨੀ ਸਿਆਣੀ ਆ ਵਿਚਾਰੀ, ਆਉਂਦੀ ਨਹੀਂ ਚਾਹ ਧਰ ਲਈ।
ਬੀਬੀ ਨੰਦੇ, ਜੇ ਤੂੰ ਮੇਰੇ ਕੋਲੇ ਦੋ ਘੜੀਆਂ ਚੱਜ ਨਾਲ ਬਹਿੰਦੀ, ਤੈਨੂੰ ਚਾਹ ਪਾਣੀ ਠੰਡਾ ਸਾਰਾ ਕੁਛ ਹੀ ਦਿੰਦੀ। ਐ
ਬੈਠੀ ਐ ਆ, ਕਿੰਨਾ ਚਿਰ ਹੋ ਗਿਆ ਬੈਠੀ ਨੂੰ। ਅੱਜ ਤੂੰ ਜਿਹੜੇ ਫਿਰਦੀ ਆ ਨਾ ਫੁਕਰੀ ਵੀ ਮੈਂ ਤਾਂ ਆਪ ਦਾ ਕੰਮ ਆਪ ਹੀ ਕਰ ਲੂੰ, ਜਦੋਂ ਤੂੰ ਮੰਜੇ ਤੇ ਪੈ ਗਈ ਨਾ ਉਦੋਂ ਤੈਨੂੰ ਪਤਾ ਲੱਗੂਗਾ।
ਚੱਲ ਕੋਈ ਨਾ ਬੀਬੀ ਨੰਦੇ, ਤੂੰ ਹੈ ਤਾਂ ਹੈਗੀ ਐ।
ਮੈਂ ਤਾਂ ਹੈਗੀ ਆ ਨਾ। ਗੱਲ ਸੁਣ ਲੈ, ਆਪਦੀ ਤਿਆਰੀ ਵਿਆਰੀ ਕਰ ਲੈ ਤੇ ਮੈਂ ਆਪਦਾ ਹਿੱਸਾ ਲੈ ਕੇ ਜਾਊਂਗੀ।
ਲੈ, ਆਹ ਕੀ ਗੱਲ ਹੋ ਗਈ? ਅੱਗੇ ਤਾਂ ਕਿਤੇ ਇਹਨੇ ਜ਼ਮੀਨ ਦਾ ਓਰਾ ਨਹੀਂ ਕਦੇ ਮੰਗਿਆ ਸੀ, ਹੁਣ ਹਿੱਸੇ ਵੰਡਾਉਣ ਬੈਠ ਗਈ। ਮੈਨੂੰ ਤਾਂ ਲੱਗਦਾ ਨਾ ਸਾਰੀ ਨਾ ਮੀਤ ਦੀ ਕਾਰਨਾਮੇ ਹੈ। ਮੀਤ ਨੇ ਆਉਣ ਸਾਰ ਉਂਗਲਾਂ ਲਾਤੀਆਂ। ਹਾਂ, ਮੇਰੀ ਨਣਦ ਐਡੀ ਭੋਲੀ ਭਾਲੀ, ਇਹਨੂੰ ਵੀ ਟੇਢੀ ਬਣਾਤਾ। ਕੋਈ ਨਾ, ਕਿੰਨੇ ਕੁ ਦਿਨ ਆ ਇਹ, ਦੋ ਚਾਰ ਦਿਨ ਰਹੂਗੀ, ਉਦੋਂ ਬਾਅਦ ਕੋਈ ਨਾ ਮੀਤ ਤੇਰੇ ਗਿਣ ਗਿਣ ਬਦਲੇ ਮੈਂ ਲਾਉਂਗੀ। ਵੇਖਦੀ ਆ ਫਿਰ ਕਿੰਨੇ ਕੁ ਚਲਿੱਤਰ ਕਰਦੀ ਆ।
ਚੱਕ ਲਓ ਭੂਆ ਜੀ ਚਾਹ, ਨਾਲੇ ਨਾ ਬਿਸਕੁਟ ਜੇ ਲੈ ਲਓ ਚਾਹ ਨਾਲ।
ਕੋਈ ਨਾ ਪੁੱਤ, ਬਿਸਕੁਟਾਂ ਦਾ ਕੀ ਹੈ, ਚਾਹ ਤਾਂ ਮੈਂ ਚੱਕ ਲੈਣੀ ਐ। ਤੇਰੀ ਸੱਸ ਨੇ ਚਾਹ ਫੜ ਲਈ ਸੀ ਕਿ ਮੈਂ ਫੜਾ ਕੇ ਆਵਾਂ?
ਨਹੀਂ ਜੀ, ਚਾਹ ਅੱਜ ਤਾਂ ਫੜ ਲਈ, ਬੋਲੇ ਨਹੀਂ ਹੈਗੇ ਕੁਛ, ਕਹਿੰਦੀ ਰੱਖ ਦੇ ਉੱਥੇ ਮੰਜੇ ਤੇ ਬੈਠੇ ਸੀਗੇ ਤੇ ਮੈਂ ਰੱਖ ਕੇ ਆ ਗਈ ਚਾਹ।
ਹਾਂ, ਹੁਣ ਕਿ ਬੋਲੂਗੀ, ਪਤਾ ਹੈ ਉਹਨੂੰ। ਤੇ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਭੂਆ ਜੀ, ਦੱਸੋ।
ਮੈਂ ਕਹਿੰਦੀ ਸੀ ਵੀ ਤੂੰ ਜੇ ਤੇਰੇ ਭਰਾ ਨੂੰ ਬੁਲਾਵੇਂ।
ਮੇਰੇ ਭਰਾ ਨੂੰ ਭੂਆ ਜੀ?
ਹਾਂ,
ਮੇਰਾ ਭਰਾ ਤਾਂ ਹਜੇ ਕੱਲ੍ਹ ਪਰਸੋਂ ਹੀ ਆ ਕੇ ਗਿਆ।
ਉਹ ਤਾਂ ਮੈਂ ਮੰਨਦੀ ਆ, ਕੋਈ ਗੱਲ ਨਹੀਂ ਜੇ ਕੱਲ ਪਰਸੋਂ ਆ ਕੇ ਗਿਆ, ਮੈਂ ਕੋਈ ਗੱਲ ਕਰਨੀ ਸੀ ਉਹਦੇ ਨਾਲ ਜ਼ਰੂਰੀ।
ਗੱਲ ਤਾਂ ਤੁਸੀਂ ਕਰਨੀ ਸੀਗੀ ਭੂਆ ਜੀ, ਗੱਲ ਕਰ ਇਹ ਆ ਵੀ ਤੁਸੀਂ ਹੁਣ ਨਾ ਹੀ ਕੋਈ ਗੱਲਾਂ ਛੇੜੋ, ਕਿਉਂਕਿ ਮੇਰਾ ਭਰਾ ਜਿੱਦੇ ਉਹਦੇ ਆਇਆ ਨਾ, ਉਹਦੇ ਵੀ ਮੰਮੀ ਜੀ ਨੇ ਬਾਹਲੀ ਉਹਦੀ ਬੇਇੱਜ਼ਤੀ ਕੀਤੀ ਸੀ। ਵੀ ਗੱਲ ਗੱਲ ਤੇ ਜਦੋਂ ਮੇਰੇ ਭਰਾ ਦੀ ਬੇਇੱਜ਼ਤੀ ਕਰਦੇ ਨਾ, ਮੈਨੂੰ ਵੀ ਦੁੱਖ ਲੱਗਦਾ ਗਾ। ਮੇਰਾ ਭਰਾ ਤਾਂ ਬੜਾ ਹੀ ਨਰਮ ਆ।
ਇਹ ਤਾਂ ਪੁੱਤ ਮੈਂ ਸਾਰੀ ਗੱਲ ਸਮਝਦੀ ਆ ਤੇਰੀ ਵੀ ਇਹ ਬੇਇੱਜ਼ਤੀ ਕਰਦੀ ਆ, ਬਗੈਰ ਗੱਲ ਮਤਲਬ ਤੋਂ ਬੋਲਦੀ ਆ ਇਹ।
ਹੂੰ।
ਮੈਂ ਕਹਿੰਦੀ ਇੱਥੇ ਨਾ ਬੁਲਾ, ਆਪਾਂ ਉਧਰਲੇ ਘਰੇ ਬੁਲਾ ਲਾਂਗੇ।
ਅੱਛਾ, ਉਧਰਲੇ ਘਰੇ ਵੀ ਰਹਿਣ ਦਿਓ ਭੂਆ ਜੀ, ਫਿਰ ਨਾ ਗੱਲਾਂ ਬਾਹਲੀਆਂ ਹੋ ਜਾਣਗੀਆਂ। ਮੇਰੇ ਨਾ ਪਿੰਡੋਂ ਇੱਕ ਮੰਨ ਲਓ ਮੇਰੇ ਚਾਚੇ ਤਾਇਆਂ ਦੇ ਘਰਾਂ ਚੋਂ ਹੀ ਆ ਕੁੜੀ ਕਿਰਨ ਇੱਥੇ ਵਿਆਹੀ ਵੀ, ਤੇ ਮੈਂ ਤਾਂ ਕਹਿੰਦੀ ਆਪਾਂ ਉਹਨਾਂ ਦੇ ਘਰੇ ਬੁਲਾ ਲੈਂਦੇ ਹਾਂ, ਫਿਰ ਜੇ ਤੁਸੀਂ ਕੋਈ ਗੱਲ ਕਰਨੀ ਆ ਉੱਥੇ ਕਰ ਲਿਓ, ਵੀ ਕਲੇਸ਼ ਜਿਹਾ ਨਾ ਪਵੇ, ਹੋਰ ਤਾਂ ਕੁਛ ਨਹੀਂ।
ਅੱਛਾ, ਬਸ ਫਿਰ ਇਹ ਤਾਂ ਵਧੀਆ, ਫਿਰ ਉਹਨਾਂ ਦੇ ਘਰੇ ਬੁਲਾ ਲਾ ਤੂੰ, ਆਪਾਂ ਦੂਜਿਆਂ ਦੇ ਘਰੇ ਕਿਉਂ ਬੁਲਾਵਾਂਗੇ ਫਿਰ ਉਹਨੂੰ?
ਹਾਂਜੀ, ਗੱਲ ਤਾਂ ਤੁਹਾਡੀ ਸਹੀ ਹੈ, ਚੱਲ ਐਂ ਕਰ ਲਾਂਗੇ ਭੂਆ ਜੀ।
ਹਾਂ ਹਾਂ,
ਭੂਆ ਜੀ, ਤੁਸੀਂ ਬਹਿ ਕੇ ਪੀਓ ਚਾਹ ਆਰਾਮ ਨਾਲ, ਮੈਂ ਤਾਂ ਚਾਹ ਪੀ ਲਈ, ਤੇ ਆ ਜਾਇਓ ਫਿਰ ਤੁਸੀਂ ਬਾਹਰ ਹੈ ਭਾਂਡੇ ਬਣੇ ਦੂੰਗੀ ਚੱਕ ਕੇ ਬਾਅਦ ਚ।
ਕੋਈ ਨਾ ਪੁੱਤ, ਮੈਂ ਆਉਣੀ ਆ, ਤੂੰ ਚੱਲ।
ਚੰਗਾ ਜੀ।
ਹਾਂ, ਰੋਟੀ ਨਾ ਬਣਾਈ ਪੁੱਤ, ਮੈਂ ਰੋਟੀ ਤਾਂ ਖਾ ਕੇ ਆਈ ਆ।
ਚੰਗਾ ਜੀ।
ਸਬਜ਼ੀ ਜੀ ਬਣਾ ਲਾ।
ਮੈਂ ਜਾ ਕੇ ਆਉਣੀ ਆ ਮਾੜਾ ਜਿਹਾ ਇੱਥੇ ਡੀਪੂ ਤੇ।
ਦੀਪੂ ਤੋਂ ਕੀ ਲੈਣ ਜਾਂਦੇ ਹੋ ਬੀਬੀ ਨੰਦੇ?
ਲੈ ਕਿਉਂ, ਮੈਂ ਬਹੂ ਨੂੰ ਸੂਟ ਲਿਆ ਕੇ ਦਿੰਨੀ ਆ, ਤੈਨੂੰ ਤਾਂ ਭੋਰਾ ਲੱਖਣ ਨਹੀਂ ਵੀ ਕੋਈ ਚੱਜ ਦਾ ਕੱਪੜਾ ਲਿਆ ਕੇ ਦੇਵਾਂ, ਸੋਹਣੀ ਲੱਗੇ ਨੂੰਹ ਧੀ ਘਰੇ ਫਿਰਦੀ।
ਫਿਰ ਬੀਬੀ ਨੰਦੇ, ਫਿਰ ਤੂੰ ਕੱਲੀ ਜਾਂਦੀ ਐ?
ਤੇ ਬਹੂ ਨੂੰ ਲੈ ਕੇ ਜਾਨੀ ਆ ਨਾਲ ਮੈਂ।
ਬੀਬੀ ਨਾਲ ਦੇ ਕਿਉਂ ਐਵੇਂ ਪਿੰਡ 'ਚ ਜਲੂਸ ਕਢਵਾਉਣੀ ਐ? ਅਸੀਂ ਤਾਂ ਇਹਨੂੰ ਨਾ ਬਾਹਰ ਨਹੀਂ ਕਿਤੇ ਅਹ, ਕੱਢਿਆ।
ਵਾਹ ਨੀ ਤੇਰੇ ਸ਼ਾਬਾਸ਼ ਏ ਤੇਰੇ, ਪਿੰਡ 'ਚ ਲਿਜਾਂਦੀ ਉੱਥੇ ਕੱਪੜਾ ਲੀੜਾ ਦਵਾਉਂਦੀ ਤਾਂ ਤੇਰਾ ਜਲੂਸ ਨਿਕਲਦਾ ਹੈ। ਜਦੋਂ ਆਹ ਖੇਤਾਂ 'ਚ ਫਿਰਦੀ ਐ ਲੱਕੜਾਂ ਚੁਗਦੀ, ਉਦੋਂ ਨਹੀਂ ਤੇਰਾ ਜਲੂਸ ਨਿਕਲਦਾ? ਗੱਲਾਂ ਦੇਖ ਕੀ ਕਰਦੀ ਐ।
ਇੱਥੋਂ ਪਿੰਡ 'ਚ ਲੱਕੜਾਂ ਚੁਗਦੀ ਐ ਇੱਥੇ, ਉੱਥੇ ਤਾਂ ਐ ਲੱਗਦਾ ਵੀ ਕੋਈ ਹੋਊਗੀ ਵਿਹੜੇ 'ਚ ਕੋਈ ਬੁੜੀ, ਉੱਥੇ ਕਿਹੜਾ ਐ ਪਤਾ ਲੱਗਦਾ ਵੀ ਬੰਟੂ ਦੀ ਘਰ ਵਾਲੀ ਐ।
ਹੂੰ ਨਹੀਂ ਬੱਸ ਕਰ ਜਾ, ਬੈਠ ਜਾ ਬੈਠ ਜਾ, ਸਭ ਲੋਕਾਂ ਨੂੰ ਪਤਾ ਹੈ।
ਬੀਬੀ ਨਾਲ ਤੇ ਮੈਂ ਤੈਨੂੰ ਹਜੇ ਵੀ ਕਹਿਨੀ ਆ, ਕੀ ਲੈਣਾ ਤੂੰ ਇਹਦੇ ਸੂਟਾਂ ਤੋਂ? ਜੇ ਤੂੰ ਲਿਆਉਣਾ ਤਾਂ ਮੈਨੂੰ ਦੱਸ, ਮੈਂ ਤੇਰਾ ਲਿਆ ਦਿੰਨੀ ਆ।
ਨਹੀਂ ਨਹੀਂ ਬਸ ਬਹੁਤ ਸੂਟ ਪਵਾਤੇ ਨਾ ਹੱਥ ਬੰਨੇ ਤੇਰੇ ਮੂਹਰੇ ਆ, ਤੇਰੇ ਦਿੱਤੀ ਪਾਉਣੀ ਆ ਮੈਂ ਅੱਜ ਤੱਕ।
ਬੀਬੀ ਨਾਲ ਤੇ ਤੂੰ ਤਾਂ ਐਵੇਂ ਗੁੱਸੇ ਹੋਈ ਜਾਨੀ ਆ, ਮੈਂ ਤੈਨੂੰ ਹਜੇ ਵੀ ਕਹਿਨੀ ਆ ਨਾ ਲੈ ਕੇ ਜਾ ਇਹਨੂੰ।
ਹਾਂ ਮੈਂ ਤਾਂ ਆਪ ਹੀ ਕਹਿਨੀ ਆ। ਆ ਚੱਲ ਪੁੱਤ ਚੱਲੀਏ ਆਪਾਂ।
ਮੰਮੀ ਜੀ ਫਿਰ ਮੈਂ ਜਾਇਆ ਵਾਂ।
ਹਾਂ
ਭਾਈ ਤਿਆਰ ਕਿਹੜਾ ਮੰਮੀ ਨੂੰ ਪੁੱਛ ਕੇ ਹੋਈ ਐ? ਮੰਮੀ ਦੀ ਮਰਜ਼ੀ ਨਾਲ ਜਾਂਦੀ ਹੋਵੇ ਤਾਂ ਮੰਮੀ ਕਹੇ ਨਾ, ਤਾਂ ਮੈਂ ਤੇਰੇ ਤੇ ਕੋਈ ਮਰਜ਼ੀ ਕਰਦੀ ਐ, ਆਪਦੀ ਮਰਜ਼ੀ ਨਾਲ ਕਿਤੇ ਮਰਜ਼ੀ ਜਾਣਾ ਹੈ ਜਾ।
ਨਹੀਂ ਬੈਠ ਜਾ ਬੈਠ ਜਾ, ਕਿਵੇਂ ਕਰਦੀ ਐ ਮੂੰਹ ਸਮਾਰ ਸਮਾਰ ਗੱਲਾਂ। ਚੱਲ ਤੂੰ ਇਹਦੀ ਗੱਲ ਕਾਹਦੇ ਵਾਸਤੇ ਸੁਣਦੀ ਐ?
ਕੋਈ ਨਾ ਬਣਾ ਦੇ ਇਹਨੂੰ ਬੰਬ, ਕੋਈ ਨਾ ਕਿੰਨੇ ਕੁ ਦੇਣਾ ਤੂੰ। ਆਉਣ ਵਾਲਾ ਟਾਈਮ ਤੇਰੀ ਮਾਈ ਦਾ ਕੋਈ ਨਾ ਮੀਤ ਤੈਨੂੰ ਪਤਾ ਲੱਗ ਜੂਗਾ ਵੀ ਬੁੜੀ ਨਾਲ ਪੰਗਾ ਲੈ ਕੇ ਤੂੰ ਭੈੜਾ ਕੀਤਾ ਕੰਮ। ਚਲ ਸਬਜ਼ੀ ਜੀ ਬਣਾਵਾਂ।
ਗੱਲ ਸੁਣ।
ਹਾਂਜੀ ਭੂਆ ਜੀ।
ਤੇਰੇ ਭਰਾ ਨੂੰ ਫੋਨ ਕਰਤਾ ਸੀ?
ਹਾਂਜੀ ਭੂਆ ਜੀ, ਉਹ ਤਾਂ ਮੈਂ ਰਾਤ ਵੀ ਕਰਤਾ ਸੀ ਤੇ ਸੁਬਾਹ ਉੱਠਣ ਸਾਰ ਵੀ ਕਰਤਾ ਸੀ, ਤੇ ਵੀਰਾ ਕਹਿੰਦਾ ਸੀਗਾ ਮੈਂ ਆ ਜਾਊਂਗਾ ਟਾਈਮ ਨਾਲ, ਉਹ ਤਾਂ ਪਹੁੰਚ ਗਿਆ ਹੋਊਗਾ ਨਾ ਘਰੇ ਕਦੋਂ ਦਾ।
ਬਸ ਠੀਕ ਐ, ਆ ਜਾ ਛੇਤੀ ਛੇਤੀ।
ਚੱਲ
ਦੇਖਿਆ ਕਿਵੇਂ ਕਰਦੀ ਸੀ?
ਮਸਾਂ ਕੰਮ ਨਿਬੜਿਆ, ਗਰਮੀ 'ਚ ਤਾਂ ਬਹੁਲੇ ਕੰਮ ਕਰਨੇ ਔਖੇ ਆ। ਮੀਤ ਇਹ ਕਿਵੇਂ ਇੱਧਰ ਆਈ ਜਾਂਦੇ ਆ? ਭੂਆ।
ਆ ਜਾਓ ਭੂਆ ਜੀ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਐ?
ਹਾਂ ਠੀਕ ਆ, ਵਧੀਆ। ਬਹਿ ਜਾਓ ਭੂਆ ਜੀ।
ਹਾਂ, ਬੈਠੀ। ਹੋਰ ਦੱਸ, ਸਾਰਾ ਪਰਿਵਾਰ ਠੀਕ ਐ?
ਸਾਰਾ ਪਰਿਵਾਰ ਠੀਕ ਆ ਭੂਆ ਜੀ, ਤੁਸੀਂ ਦੱਸੋ?
ਵਧੀਆ ਪੁੱਤ।
ਉਹ ਭੈਣੇ, ਵੀਰਾ ਤਾਂ ਨਹੀਂ ਆਇਆ ਹੈਪੀ?
ਹਾਂ ਨਾ ਆਉਣਾ ਸੀ ਬਾਈ ਨੇ?
ਹਾਂ ਆਉਣਾ ਸੀਗਾ, ਬਸ ਮੇਰੇ ਕੋਲ ਤਾਂ ਨਾ ਤੇਰਾ ਨੰਬਰ ਨਹੀਂ ਸੀਗਾ, ਨਹੀਂ ਮੈਂ ਤੈਨੂੰ ਵੀ ਫੋਨ ਤੇ ਦੱਸ ਦਿੰਦੀ।
ਅੱਛਾ।
ਤੇ ਵੀਰਾ ਤਾਂ ਮੈਨੂੰ ਕਹਿੰਦਾ ਸੀ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਪਹੁੰਚ ਜੂ ਤੇਰੇ ਨਾਲ ਘਰੇ। ਲੈ ਵੀਰਾ ਹਜੇ ਤੱਕ ਨਹੀਂ ਆਇਆ ਭੂਆ ਜੀ।
ਚੱਲ ਕੋਈ ਨਾ, ਆਉਂਦਾ ਹੀ ਹੋਊਗਾ, ਤੈਨੂੰ ਪਤਾ ਬੱਸਾਂ ਤੇ ਆਉਣਾ, ਲੇਟ ਫੇਟ ਸੌ ਹੋ ਜਾਂਦਾ।
ਹਾਂ ਆਏ ਤਾਂ ਹੈਗਾ ਭੂਆ ਜੀ।
ਤੇ ਨਾਲੇ ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੂੰ ਇਹਦੇ ਚਾਚੇ ਦੀ ਕੁੜੀਆਂ ਇੱਥੇ ਵਿਆਹੀਆਂ, ਤੂੰ ਗੇੜਾ ਸੇੜਾ ਮਾਰ ਲਿਆ ਕਰ ਇਹਦੇ ਕੋਲੇ।
ਭੂਆ ਕੀ ਦੱਸਾਂ ਤੈਨੂੰ ਮੈਂ ਮੈਂ ਤਾਂ ਭੈਣੇ ਨਿੱਤ ਗੇੜਾ ਰੱਖਦੀ ਹੁੰਦੀ, ਇਹਦੀ ਸੱਸ ਨਾ ਬਾਹਲੀ ਕੱਬੀ ਬੁੜੀ ਆ ਸੱਚੀ।
ਨਹੀਂ ਓਹੋ, ਸੱਸ ਦਾ ਤਾਂ ਮੈਨੂੰ ਵੀ ਪਤਾ ਹੈ ਵੀ ਉਹ ਭੈੜੀ ਹੈ। ਤੂੰ ਉਹਦੇ ਮੂੰਹ ਨੂੰ ਤਾਂ ਨਹੀਂ ਜਾਣਾ, ਤੂੰ ਤਾਂ ਤੇਰੀ ਭੈਣ ਦੇ ਮੂੰਹ ਨੂੰ ਜਾਣਾ। ਤੈਨੂੰ ਪਤਾ ਜਾਏ ਆਏ ਨਾਲ ਸੌ ਦੁੱਖ ਸੁੱਖ ਸਾਂਝਾ ਹੋ ਜਾਂਦਾ।
ਭੂਆ ਮੈਂ ਤਾਂ ਵਾਧੂ ਜਾਂਦੀ ਹੁੰਦੀ ਸੀ, ਉਹਨੇ ਤਾਂ ਨਾ ਭੈਣੇ ਮੇਰਾ ਦੋ ਚਾਰ ਵਾਰੀ ਇੰਨਾ ਹਜ਼ਾਰ ਲਾ ਲਾ ਕੇ ਤੋਰਿਆ ਮੈਨੂੰ। ਮੇਰਾ ਤਾਂ ਨਾ ਸੱਚੀ ਹੁਣ ਨਾ ਜੀ ਨਹੀਂ ਕਰਦਾ, ਸੱਚੀ ਜਮੀ ਨਹੀਂ ਜੀ ਕਰਦਾ ਜਾਣ ਨੂੰ।
ਨਹੀਂ ਚੱਲ ਕੋਈ ਨਾ, ਉਹ ਤਾਂ ਕਰਦੀ ਰਹਿੰਦੀ ਹੈ। ਆ ਗਿਆ।
ਹੋਰ ਤੁਸੀਂ ਦੱਸੋ?
ਹਾਂ ਆ ਗਿਆ ਵੀਰਾ। ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆ ਗਿਆ।
ਹਾਂ ਹਾਂ ਵੀਰੇ ਵਧੀਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਜੀ, ਠੀਕ ਆ।
ਬਹਿ ਜਾ ਵੀਰੇ।
ਇੱਧਰ ਚੱਲ ਜਾਣੀ ਤਾਂ ਬਾਈ ਨੂੰ ਬਾਈ।
ਕੋਈ ਨਹੀਂ, ਬਸ ਬਹਿ ਜਾ ਵੀਰੇ।
ਬਹਿ ਜਾ ਤੇ ਬਹਿ ਜਾ ਪੁੱਤ, ਠੀਕ ਹੋ ਕੇ। ਮੈਂ ਬੰਟੂ ਦੀ ਭੂਆ ਹੈ ਪੁੱਤ।
ਹੋਰ ਬਾਈ?
ਅੱਛਾ ਭੂਆ, ਸਤਿ ਸ਼੍ਰੀ ਅਕਾਲ ਭੂਆ ਫਿਰ ਤਾਂ।
ਹਾਂ, ਸਤਿ ਸ੍ਰੀ ਅਕਾਲ।
ਤਾਂ ਹੀ ਵੀਰਾ ਝਾਕੀ ਜਾਂਦਾ ਇਹਨੇ ਆਖਿਆ ਵੀ
ਹਾਂ,
ਹਾਂ,
ਕੌਣ ਆ।
ਮੈਂ ਪਛਾਣ ਨਹੀਂ ਆਈ ਸੀ ਭੂਆ।
ਤਾਂ ਹੀ ਤਾਂ ਮੈਂ ਕਹਿਤਾ ਨਾ, ਫਿਰ ਪਤਾ ਨਹੀਂ ਸੀ ਨਾ ਜਵਾਕ ਨੂੰ।
ਹਾਂ,
ਹਾਂਜੀ, ਟੱਕਰੇ ਨਹੀਂ ਪਹਿਲਾਂ ਕਦੇ ਭੂਆ ਜੀ, ਤਾਂ ਕਰਕੇ ਵੀਰਾ ਝਾਕਣ ਲੱਗ।
ਹਾਂ, ਪਹਿਲੀ ਵਾਰ ਮਿਲੇ ਆ। ਹੋਰ ਪੁੱਤ, ਕੰਮ ਧੰਦਾ ਠੀਕ ਹੈ?
ਠੀਕ ਆ ਭੂਆ ਸਾਰਾ ਕੁਝ।
ਹੋਰ ਫਸਲਵਾੜੀ ਸਾਰੀ ਠੀਕ ਹੈ?
ਹਾਂ, ਠੀਕ ਠਾਕ ਆ।
ਬੀਜ ਲਿਆ ਝੋਨਾ ਝੋਨਾ ਕਿ ਹਜੇ?
ਭੂਆ, ਦੋ ਚਾਰ ਦਿਨਾਂ ਤੱਕ ਲਾ ਦਾਂਗੇ ਝੋਨਾ ਤਾਂ।
ਚੱਲ ਵਧੀਆ ਪੁੱਤ ਆਪਦਾ।
ਲੈ ਭੂਆ ਤੁਸੀਂ ਬੈਠੋ, ਨਾਲ ਤਾਂ ਮੈਂ ਬਾਈ ਨੂੰ ਪਾਣੀ ਦੀ ਘੁੱਟ ਲਿਆ ਦਾਂ, ਨਾਲੇ ਚਾਹ ਧਰਿਆ ਮੈਂ ਚੰਗਾ।
ਕੋਈ ਨਾ ਪੁੱਤ, ਧਰਿਆ।
ਹੋਰ ਕਰ ਲਓ ਗੱਲਾਂ, ਆ ਗਈ ਮੀਤ ਮੈਂ ਚੰਗਾ।
ਹਾਂ
ਚੰਗਾ ਭੈਣੇ, ਕੋਈ ਨਹੀਂ, ਧਰ ਲੈ ਜਾ।
ਜਾ ਭੈਣੇ, ਉਹ ਕੱਲੀ ਕਿੱਧਰ ਔਖੀ ਹੁੰਦੀ ਹੋਊ, ਜਾ ਭੈਣੇ ਤੂੰ ਬਾਗੀ ਜਾ, ਨਾਲ ਕਰਾ ਦੇ ਜਾ ਕੇ ਪਾਣੀ
ਹਾਂ ਹਾਂ
ਜਾ ਕਰਾ ਲੈ ਪੁੱਤ, ਕੋਈ
ਪੂਣੀ।
ਵੀਰੇ ਜ਼ਰੂਰ,
ਨਾ।
ਹੋਰ
ਹਾਂ ਕੋਈ ਨਹੀਂ, ਕਰਾ ਦਿੰਦੀ ਆ।
ਹੋਰ
ਭੂਆ ਜੀ ਤੁਸੀਂ ਕਰੋ ਗੱਲਾਂ ਬਾਤਾਂ, ਫਿਰ ਮੈਂ ਕਰਾਂ।
ਹਾਂ, ਕੋਈ ਨਾ ਪੁੱਤ।
ਹੋਰ ਭੂਆ, ਤੇ ਮੀਤ ਨੇ ਮੈਨੂੰ ਫੋਨ ਕਰਿਆ ਸੀ, ਕੀ ਕੋਈ ਜ਼ਰੂਰੀ ਕੀ ਗੱਲ ਕਰਨੀ ਸੀ ਤੂੰ ਭੂਆ ਮੇਰੇ ਨਾਲ?
ਪੁੱਤ, ਜ਼ਰੂਰੀ ਗੱਲ ਮੈਂ ਤਾਂ ਤੇਰੇ ਨਾਲ ਐ ਕਰਨੀ ਸੀ। ਮੈਂ ਆਖਿਆ ਵੀ ਚੱਲ ਆਪਾਂ ਜਦੋਂ ਧੀ ਭੈਣ ਨੂੰ ਵਸਾਉਣਾ ਹੁੰਦਾ, ਸੌ ਸੌ ਪਾਪੜ ਵੇਲਣੇ ਪੈਂਦੇ ਐ, ਹੈਂ।
ਇਹ ਤਾਂ ਸਹੀ ਗੱਲ ਹੈ ਭੂਆ, ਅ-
ਆਪਾਂ ਤਾਂ ਆਪਣੀ ਧੀ ਨੂੰ ਸੌਖੀ ਵਸਣਾ ਚਾਹੁੰਦੇ ਆ, ਦੇਖਦੇ ਆ ਵੀ ਸੌਖੀ ਵਸੇ।
ਸਹੀ ਗੱਲ ਹੈ ਭੂਆ, ਸਹੀ ਗੱਲ ਹੈ ਭੂਆ।
ਤੇ ਤੁਸੀਂ ਨਾ ਜਾਇਆ ਕਰੋ।
ਉਹ ਭੂਆ ਆ ਤਾਂ ਜਾਂਦੇ ਹੁੰਦੇ ਆ, ਠੀਕ ਹੈ ਨਾ, ਇਹਦੀ ਮਾੜੀ ਸੱਸ ਦੀ ਸੁਭਾਅ ਮਾੜਾ ਸੀ, ਉਹਦੇ ਮੈਨੂੰ ਬਲਾਈ ਕੁਛ ਬੋਲੀ। ਤੇ ਗੱਲ ਕਰ, ਹੁਣ ਤੈਨੂੰ ਪਤੀ ਹੈ, ਕਰਿਆ ਤਾਂ ਸੀ ਇੱਕ ਤਾਂ ਚੰਗੀ ਕਰਿਆ ਸੀ, ਜਿਹਨੇ ਇੱਕ ਮਾੜਾ ਕਰਨਾ ਸੀ ਉਹਦੇ ਨਾਲ ਤਾਂ ਬਹੁਤ ਮਾੜਾ ਹੋ ਗਿਆ।
ਨਾ ਮੈਂ ਤੈਨੂੰ ਐਂ ਕਹਿਨੀ ਆ, ਕੋਈ ਨਾ ਮਾੜਾ ਚੰਗਾ ਤਾਂ ਪ੍ਰਮਾਤਮਾ ਦੀ ਮਰਜ਼ੀ ਐ, ਵੀ ਤੇਰੀ ਬਹੂ ਨਾ ਆਇਆ ਕਰੇ ਇੱਥੇ।
ਅੱਛਾ ਭੂਆ।
ਹਾਂ।
ਉਹ ਤਾਂ ਭੂਆ ਮੈਂ ਤੇ ਕੀ ਕਰਾਂ, ਮੇਰੀ ਘਰ ਆਈ ਦੀ ਗੱਲ ਤੈਨੂੰ ਕੀ ਕੀ ਦੱਸਾਂ।
ਨਾ ਕੀ ਗੱਲ ਐ, ਤੇਰਾ ਕਹਿਣਾ ਨਹੀਂ ਮੰਨਦੀ? ਤੇਰੇ ਤੋਂ ਉੱਤੋਂ ਦੀ ਹੋਈ ਪਈ ਐ। ਤੂੰ ਉਹਨੂੰ ਨਾਲ ਲਿਆਉਂਦਾ, ਮੈਂ ਆਪੇ ਸਮਝਾ ਦਿੰਦੀ।
ਉਹ ਭੂਆ ਤੂੰ ਸਮਝਾਏਂਗੀ ਤਾਂ ਹੁਣ ਉਹਨੂੰ ਕੀ?
ਕਿਉਂ, ਕੀ ਗੱਲ ਹੋ ਗਈ? ਸਮਝਾਉਂਦੀ ਕਿਉਂ ਨਹੀਂ?
ਭੂਆ ਹੁਣ ਤੈਨੂੰ ਮੈਂ ਦੱਸ ਹੀ ਦਿੰਦਾ ਜਿਹੜੀ ਮੇਰੇ ਨਾਲ ਹੱਡ ਬੀਤੀ ਬੀਤੀ ਹੈ।
ਹਾਂ ਪੁੱਤ, ਦੱਸ।
ਜਿੱਦੇ ਆਪਾਂ ਮੀਤ ਦੇ ਆਨੰਦ ਕਾਰਜ ਦਿੰਦੇ ਸੀ, ਠੀਕ ਹੈ, ਇਹ ਉਹ ਤਾਂ ਕਰਦੀ ਸੀ ਮੀਤ ਨਾਲ ਬਹੁਤ, ਤੈਨੂੰ ਪਤਾ ਹੈ ਨਾ, ਇੰਨੀ ਭੈੜੀ ਕਰਦੀ ਸੀ, ਜਦੋਂ ਕੋਈ ਮੰਨ ਕੇ ਚੱਲ ਚੌਵੀ ਘੰਟੇ ਸਾਡੇ ਕਲੇਸ਼ ਰਹਿੰਦਾ ਸੀ।
ਹਾਂ, ਉਹ ਤਾਂ ਮੈਨੂੰ ਪਤਾ ਹੈ ਪੁੱਤ, ਉਹ ਤਾਂ ਮੈਨੂੰ।
ਤੇ ਭੂਆ ਉਹਦੇ ਨਾਲ ਤਾਂ ਪਰਮਾਤਮਾ ਨੇ ਬਾਹਲੀ ਮਾੜੀ ਕਰੀ ਹੈ।
ਕੀ ਹੋ ਗਿਆ ਉਹਨੂੰ?
ਉਹਦਾ ਪਰਮਾਤਮਾ ਨੂੰ ਪੂਰੀ ਹੋ ਗਈ ਭੂਆ, ਜਿੱਦੇ ਮੀਤ ਦੇ ਆਨੰਦ ਕਾਰਜ ਦਵਾਇਆ।
ਓਹੋ, ਬਾਹਲੀ ਮਾੜੀ ਗੱਲ ਹੋਈ ਪੁੱਤ, ਇਹੋ ਜਿਹਾ ਨਹੀਂ ਸੀ ਕਰਨਾ ਰੱਬ ਨੇ ਤੇਰੇ ਨਾਲ।
ਉਹ ਕੋਈ ਨਾ ਭੂਆ, ਚੰਗੀ ਹੋ ਗਿਆ, ਉਹਨੇ ਬਥੇਰੀ ਮਾੜੀ ਕਰੀ ਹੈ ਸਾਡੇ ਘਰ ਤੇ, ਮੀਤ ਤੇ ਬਥੇਰਾ ਹੱਤਾਚਾਰ ਕਰਿਆ ਉਹਨੇ, ਉਹਦੇ ਨਾਲ ਤਾਂ ਚੰਗਾ ਹੋਇਆ।
ਨਾ ਇਹ ਗੱਲ ਦਾ ਮੀਤ ਨੂੰ ਪਤਾ? ਮੇਰੇ ਕੋਲ ਤਾਂ ਗੱਲ ਨਹੀਂ ਕਰੀ ਮੀਤ ਨੇ।
ਉਹ ਭੂਆ ਗੱਲ ਤੇਰੇ ਕੋਲੇ ਕਿੱਥੋਂ ਕਰੇ, ਮੀਤ ਨੂੰ ਤਾਂ ਗੱਲ ਦਾ ਇਹ ਪਤਾ ਹੀ ਨਹੀਂ।
ਅੱਛਾ, ਮੀਤ ਨੂੰ ਪਤਾ ਨਹੀਂ ਵੀ ਮੇਰੀ ਭਰਜਾਈ ਮੁੱਕ ਗਈ।
ਹਾਂ ਭੂਆ, ਗੱਲ ਕਰ ਉਹਦੀ ਸੱਸ ਨੂੰ ਮੈਂ ਜ਼ਰੂਰ ਦੱਸਤਾ ਸੀ, ਠੀਕ ਹੈ, ਉਹਦੇ ਮੈਂ ਆਵਾ ਤਵਾ ਮੈਨੂੰ ਜਦੋਂ ਬੋਲੀ ਗਈ, ਮੈਂ ਉਹਨੂੰ ਬਥੇਰੀਆਂ ਗੱਲਾਂ ਸਮਝਾਈਆਂ ਵੀ ਉਹਦੇ ਨਾਲ ਜਿਹੜੇ ਉਹਨੇ ਮਾੜੀ ਕਰੀ ਸੀ ਉਹਨਾਂ ਦਾ ਮਾੜਾ ਕੰਮ ਹੋ ਗਿਆ, ਵੀ ਉਹ ਤਾਂ ਪਰਮਾਤਮਾ ਨੂੰ ਮੁੱਕ ਗਈ, ਵੀ ਜਿਹਨੇ ਨੇ ਅਸੀਂ ਤਾਂ ਮਾੜੀ ਕਰੀ ਨਹੀਂ ਸੀ ਭੂਆ, ਜਿਹਨੇ ਨੇ ਕਰੀ ਸੀ ਉਹਦੇ ਨਾਲ ਹੋ ਗਈ।
ਉਹਦੇ ਅੱਗੇ ਆ ਗਈਆਂ।
ਹਾਂ।
ਅੱਛਾ, ਇਹਨੂੰ ਕਲੈਣੀ ਨੂੰ ਪਤਾ ਹੈ ਵੀ ਤੇਰੇ ਘਰ ਵਾਲੀ ਮੁੱਕ ਗਈ।
ਹਾਂ ਹਾਂ ਭੂਆ।
ਤੇ ਮੈਨੂੰ ਤਾਂ ਇਹੀ ਗੱਲ ਦਾ ਕਲੇਸ਼ ਡਰ ਰਹਿੰਦਾ ਸੀ ਕਿ ਮੀਤ ਤਾਂ ਪਹਿਲਾਂ ਹੀ ਔਖੀ ਸੀ ਆਪਦੇ ਘਰੇ, ਕਿਤੇ ਇਹ ਹੁਣ ਕਲੇਸ਼ ਨਾ ਪਾਵੇ। ਮੈਂ ਬਥੇਰਾ ਸਮਝਾਉਂਦਾ ਸੀ, ਮਾਸੀ ਕੋਈ ਗੱਲ ਨਹੀਂ, ਵੀ ਜੇ ਮੇਰੀ ਭੈਣ ਦਾ ਕੋਈ ਕਸੂਰ ਨਹੀਂ, ਨਾ ਮੇਰਾ ਕਸੂਰ ਸੀ, ਵੀ ਜਿਹਦਾ ਕਸੂਰ ਸੀ ਉਹ ਮੁੱਕ ਗਈ, ਵੀ ਸਾਡਾ ਕੀ ਕਸੂਰ ਆ?
ਹਾਂ ਹਾਂ, ਵੀ ਉਹ ਮੁੱਕ ਗਈ। ਹਾਂ
ਸਾਡੀ ਕੁੜੀ ਨੂੰ ਤੁਸੀਂ ਵਧੀਆ ਬੁਲਾਓ ਚਲਾਓ, ਵਧੀਆ ਤੂੰ ਮੰਨ ਕੇ ਚੱਲ ਵੀ ਇਹਨੂੰ ਹੱਸ ਕੇ ਖੇਡ, ਵਧੀਆ ਸਿਆਣੀ ਮੇਰੀ ਭੈਣ ਆ, ਮੈਂ ਕਿਹਾ ਵੀ ਸਾਰੇ ਕੰਮ ਧੰਦੇ ਜਾਣਦੀ ਹੈ।
ਹਾਂ ਹਾਂ, ਬਥੇਰੀ ਸਿਆਣੀ ਆ ਭਾਈ, ਐਵੇਂ ਕਹਿ ਦਈਏ ਬਾਹਲੀ ਨਰਮ ਹੈ ਕੁੜੀ ਤਾਂ, ਇੰਨੀ ਸਿਆਣੀ ਆ।
ਹਾਂ, ਤੇ ਸੱਸ ਇਹਦੀ ਸੱਸ ਨੇ ਤਾਂ ਨਾ ਮਾਸੀ ਨੇ ਤਾਂ ਮੇਰੇ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਭੂਆ, ਤੇ ਮੈਨੂੰ ਬਲਾ ਹੀ ਮਾੜਾ ਕੁਛ ਬੋਲੀ ਗਈ।
ਹਾਂ,
ਮੈਂ ਤਾਂ ਚੁੱਪ ਕਰਕੇ ਦੰਦਾਂ ਤੇ ਜੀਭ ਲੈ ਲਈ ਤੇ ਫਿਰ ਚੁੱਪ ਹੀ ਕਰਿਆ ਰਿਹਾ।
ਵੀ ਕਹਿੰਦੇ ਹੁੰਦੇ ਆ ਨਾ ਵੀ ਬਾਹਲੇ ਬੋਲਣੇ ਦਾ ਡੰਡਾ ਗੁਰੂ ਹੁੰਦਾ, ਇਹਦਾ ਡੰਡਾ ਗੁਰੂ ਹੈ। ਜਿੰਨਾ ਚਿਰ ਇਹਨੂੰ ਮੂਹਰੋਂ ਨਹੀਂ ਨਾ ਕੁਛ ਕਹਿੰਦੇ, ਓਨਾ ਚਿਰ ਨਹੀਂ ਦਬਦੀ ਇਹ।
ਉਹ ਭੂਆ ਫਿਰ ਮੈਂ ਤਾਂ ਸਿਆਣੀ ਕਰਕੇ ਨਹੀਂ ਕਿਹਾ, ਮੈਂ ਕਿਹਾ
ਨਾ ਫਿਰ ਮੇਰੀ ਗੱਲ ਸੁਣ, ਤੇ ਇਹਨੇ ਮੀਤ ਕੋਲੇ ਕੋਈ ਗੱਲ ਤਾਂ ਨਹੀਂ ਕਰੀ?
ਇਹਨੇ ਭੂਆ ਮੈਨੂੰ ਐ ਲੱਗਦਾ ਵੀ ਹਜੇ ਤੱਕ ਤਾਂ ਕੋਈ ਗੱਲ ਕਰੀ ਨਹੀਂ।
ਚੱਲ ਠੀਕ ਹੈ।
ਹਾਂ, ਜੇ ਗੱਲ ਕਰੀ ਹੁੰਦੀ ਫਿਰ ਮੈਨੂੰ ਮੀਤ ਮੈਨੂੰ ਪ- ਪੱਕੀ ਪੁੱਛਦੀ, ਕਿਉਂਕਿ ਜਿੰਨੇ ਤੱਕ ਹੁਣ ਮੀਤ ਨੇ ਮੈਨੂੰ ਕੁਝ ਪੁੱਛਿਆ ਨਹੀਂ, ਇਹਦਾ ਮਤਲਬ ਇਹਦੀ ਸੱਸ ਨੇ ਇਹਦੇ ਕੋਲ ਕੋਈ ਗੱਲ ਹਜੇ ਕਰੀ ਨਹੀਂ।
ਹਾਂ, ਕਰੀ ਨਹੀਂ, ਜੇ ਕਰੀ ਹੁੰਦੀ ਭਾਈ ਮੇਰੇ ਕੋਲੇ ਵੀ ਗੱਲ ਕਰਦੀ ਫਿਰ ਤਾਂ ਵੀ ਭੂਆ ਐਂ ਕਰਕੇ ਐਂ ਗੱਲ ਹੋ ਗਈ।
ਹਾਂ ਤੇ ਭੂਆ, ਹਾਂ ਬਾਕੀ ਹੁਣ ਤੂੰ ਭੂਆ ਉਹਨੂੰ ਕਹਿ ਵੀ ਦੇ, ਇਹਨੂੰ ਦੱਸੇ ਵੀ ਨਾ।
ਹਾਂ, ਕੋਈ ਨਾ ਪੁੱਤ, ਆਹ ਗੱਲ ਦਾ ਤਾਂ ਤੂੰ ਫਿਕਰ ਨਾ ਕਰ, ਇਹ ਤਾਂ ਮੈਂ ਆਪੇ ਸਮਝਾ ਦੂੰ ਉਹਨੂੰ, ਇਹ ਤਾਂ ਤੂੰ ਟੈਨਸ਼ਨ ਨਾ ਲੈ ਵੀ ਉਹ ਮੀਤ ਕੋਲੇ ਗੱਲ ਕਰੂਗੀ।
ਹੋਰ ਭੂਆ ਤੈਨੂੰ ਪਤਾ ਹੀ ਹੈ, ਮੈਂ ਤਾਂ ਹੀ ਐ ਵੀ ਮੇਰੀ ਭੈਣ ਸੌਖੀ ਵਸੇ।
ਭੂਆ ਜੀ, ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀ, ਉਧਰਲੇ ਕਮਰੇ 'ਚ ਚਾਹ ਉਹ ਕਰੀ ਪਈ ਸੀਗੀ, ਰੱਖੀ ਪਈ ਸੀ, ਚਾਹ ਦੀ ਘੁੱਟ ਪੀ ਲੈਂਦੇ।
ਚੱਲ ਆ ਜਾਣੇ ਪੁੱਤ, ਆ ਜਾਣੇ, ਪੀ ਲੈਣੇ, ਕੋਈ ਨਾ।
ਆ ਜਾਓ, ਆ ਜਾਓ।
ਚੱਲ ਆ ਗਏ।
ਤੇ ਬਾਕੀ ਵੀ ਭੂਆ ਬਸ ਆਪਣੇ ਦੋਨਾਂ 'ਚ ਗੱਲ ਰਹੇ, ਠੀਕ ਹੈ, ਮੇਰੀ ਭੈਣ ਸੌਖੀ ਵਸਦੀ ਰਹੇ। ਮੈਂ ਤਾਂ ਮਾਸੀ ਨੂੰ ਹੀ ਕਹਿਣਾ ਵੀ ਆਪਦੀ ਨੂੰਹ ਬਣਾ ਕੇ ਰੱਖੇ ਤੇ ਵਧੀਆ ਕੰਮ ਧੰਦੇ ਤੋਂ ਮੇਰੀ ਭੈਣ ਜਮਾ ਨਹੀਂ ਉਕਦੀ, ਕੋਈ ਹੋਰ ਕੁਛ ਨਹੀਂ ਕਹਾਉਂਦੀ। ਮੈਨੂੰ ਐ ਵੀ ਮੇਰੀ ਭੈਣ ਇੱਥੇ ਸੌਖੀ ਵਸੇ, ਇਹਨੇ ਬਥੇਰੀ ਦੁੱਖ ਝੱਲੇ।
ਪੁੱਤ, ਕੰਮ ਦਾ ਤਾਂ ਪਤ- ਪਤਾ ਹੀ ਲੱਗਦਾ ਹੈ ਵੀ ਕਿਹੋ ਜੀ ਕੰਮ ਵਾਲੀ ਕੁੜੀ ਹੈ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਹੁਣ ਇੱਥੇ ਮੈਂ ਗੇੜਾ ਛੇੜਾ ਰੱਖਿਆ ਕਰੂੰਗੀ।
ਸਹੀ ਗੱਲ ਆ ਭੂਆ, ਤੇਰੇ ਨਾਲ ਹੀ ਹੈ ਬਸ, ਤੂੰ ਗੇੜਾ ਛੇੜਾ ਰੱਖ ਤੇ ਇਹਨਾਂ ਨਾਲ ਮੇਰੀ ਭੈਣ ਨੂੰ ਨਾ ਵਧੀਆ ਖੁਸ਼ੀਆਂ ਦਵਾ, ਤੇ ਇਹਨੂੰ ਇਹਦਾ ਬਥੇਰੀ ਦੁਖੀ ਸੀ ਪਹਿਲੀ।
ਹਾਂ, ਕੋਈ ਨਾ, ਆਏ ਨਹੀਂ ਇਹਨੂੰ ਡਾਂਗ ਦੇ ਸਿਰ ਤੇ ਵਸਾਉਂਗੀ ਕੁੜੀ ਨੂੰ ਮੈਂ, ਆਏ ਥੋੜਾ ਵੀ ਇਹ ਭਜਾ ਦੂਗੀ ਘਰੋਂ ਵੀ ਕੁਛ ਦੇਣਾ ਨਹੀਂ।
ਬਸ ਭੂਆ, ਹਾਂ ਗੱਲ ਹਾਂ ਗੱਲ ਕਰਕੇ ਤਾਂ ਭੂਆ ਤੂੰ ਮੇਰਾ ਪੂਰਾ ਹੌਸਲਾ ਹੀ ਵਧਾਤਾ।
ਹਾਂ, ਬਸ ਪੁੱਤ, ਮੈਂ ਹੈਗੀ ਆ ਨਾ, ਤੂੰ ਫਿਕਰ ਨਾ ਕਰ। ਹੁਣ ਮੀਤ ਦਾ ਤੂੰ ਡੱਕਾ ਫਿਕਰ ਨਾ ਕਰੀ।
ਠੀਕ,
ਹਾਂ, ਹੂੰ,
ਚੱਲ ਭੂਆ ਬਸ ਤੇਰੇ ਹੁੰਦੇ ਤਾਂ ਹੁਣ ਮੈਨੂੰ ਕੋਈ ਫਿਕਰ ਨਹੀਂ। ਹੁਣ ਮੈਂ ਚੁੱਪ ਕਰਕੇ ਆਪਦੇ ਸਾਰੇ ਕੰਮ ਧੰਦੇ ਕਰਦਾ ਰਹੂੰਗਾ, ਝੋਨਾ ਝੋਨਾ ਲਾ ਕੇ ਫਿਰ ਮੈਂ ਗੇੜਾ ਮਾਰੂੰਗਾ ਭੂਆ।
ਬਸ ਤੂੰ ਫੇਰ ਗੇੜਾ ਮਾਰ ਲਈ, ਠੀਕ ਹੈ ਨਾ? ਹੁਣ ਤੂੰ ਡਰੀ ਜੇ ਨਾ ਉਹ ਤੋਂ।
ਠੀਕ ਆ, ਆ, ਚੰਗਾ ਭੂਆ, ਆ ਜਾ ਬੱਚਾ, ਪਾਣੀ ਪੀ ਲੈ।
ਹਾਂ, ਚੰਗਾ ਪੁੱਤ, ਆ ਜਾ।